ਇਕਾਂਗੀ kach da gazra Kapoor Singh ghuman ਦਾ ਲਿਖਿਆ ਹੋਇਆ ਹੈ ਔਰ ਇਹ ਸਾਡੀ ਪੁਸਤਕ ਆਧੁਨਿਕ ਇਕਾਂਗੀ ਚੋਂ ਲਿਆ ਗਿਆ, ਸਮੈਸਟਰ ਤੀਸਰੇ ਦੇ ਵਿੱਚ ਦਰਜ ਹੈ, BA, BCom, BSc ਦੇ ਵਿੱਚ। ਤੇ ਹਰਫ਼ ਪੰਜਾਬੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਵਿਦਿਆਰਥੀ ਦਰਸ਼ਕਾਂ ਨੂੰ ਮੈਂ ਕਹਾਂਗੀ ਕਿ ਉਹ ਇਸ ਵੀਡੀਓ ਨੂੰ ਸ਼ੇਅਰ ਕਰਨ, ਲਾਈਕ ਕਰਨ, ਸਬਸਕ੍ਰਾਈਬ ਕਰਨ ਚੈਨਲ ਨੂੰ, ਤਾਂ ਜੋ ਹੋਰ ਵੀਡੀਓ ਵੇਖ ਸਕੋ। ਇਸ ਇਕਾਂਗੀ ਦੇ ਪਾਤਰ ਹਨ ਹਰਜੀਤ, ਲੜਕੀ ਜਿਸ ਦਾ ਵਿਆਹ ਹੋ ਰਿਹਾ, ਹਰਬੰਸ ਉਸ ਦੀ ਸਹੇਲੀ, ਨਿਰਮਲ ਹਰਜੀਤ ਦੇ ਚਾਚੇ ਦੀ ਧੀ, ਮਹਿੰਦਰ ਨਿਰਮਲ ਦੀ ਸਹੇਲੀ, ਗੁਰਪ੍ਰੀਤ ਗੁਆਂਢਣ ਕੁੜੀਆਂ, ਰਣਜੀਤ ਕੌਰ ਨਿਰਮਲ ਦੀ ਮਾਤਾ ਹੈ। ਤੇ ਪੰਜਾਬ ਦਾ ਇੱਕ ਪਿੰਡ ਹੈ ਜਿਸ ਦੀ ਕਹਾਣੀ ਲਈ ਗਈ ਹੈ। ਤੇ ਇਸ ਦੇ ਵਿੱਚ ਸ਼ਹਿਰ ਹੈ ਪੰਜਾਬ, ਸਮਾਂ ਜਿਹੜਾ ਹੈ ਉਹ ਸ਼ਾਮ ਦਾ ਹੈ ਤੇ ਵਿਆਹ ਵਾਲੇ ਘਰ ਦਾ ਮਾਹੌਲ ਹੈ। ਹਰਜੀਤ ਜਿਸ ਦਾ ਵਿਆਹ ਹੈ ਸੋਫੇ ਤੇ ਬੈਠੀ ਹੈ, ਉਸ ਦੇ ਕੋਲ ਕੱਪੜੇ ਉਗੜੇ ਦੁਗੜੇ ਪਏ ਹਨ, ਪਲੇਟਾਂ ਵਿੱਚ ਮਠਿਆਈਆਂ ਆਦਿ ਖਾਣ ਪੀਣ ਦਾ ਸਮਾਨ ਪਿਆ ਹੈ। ਤੇ ਇਕਾਂਗੀ ਦੇ ਆਰੰਭ ਵਿੱਚ ਇੱਕ ਲੋਕ ਗੀਤ ਸੁਣਨ ਨੂੰ ਮਿਲਦਾ ਹੈ, ਮਧਾਣੀਆਂ, ਹਾਏ ਓ ਮੇਰੇ ਡਾਢਿਆ ਰੱਬਾ, ਕਿੰਨੇ ਜੰਮੀਆਂ ਕਿੰਨਾਂ ਨੇ ਲੈ ਜਾਣੀਆਂ, ਚੋਈ ਬਾਬਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਪਰਦੇਸਣ ਹੋ ਗਈ। ਇਹ ਕਹਾਣੀ kach da gazra ਰਿਸ਼ਤਿਆਂ ਦੇ ਕੱਚ ਦੇ ਗਜਰੇ ਵਾਂਗ ਟੁੱਟਣ ਦੀ ਕਹਾਣੀ ਹੈ। ਜਾਂ ਇਹ ਕਹਾਣੀ ਇੱਕ ਦੂਸਰੇ ਤੇ ਵਿਸ਼ਵਾਸ ਨਾ ਕਰਨ ਦੀ ਕਹਾਣੀ ਹੈ। ਤੇ ਇਸ ਨਾਟਕ ਦੇ ਵਿੱਚ ਜੋ ਕਹਾਣੀ, ਇਸ ਇਕਾਂਗੀ ਚੋਂ ਕਹਾਣੀ ਲਈ ਹੈ, ਉਸ ਦਾ ਸੰਬੰਧ ਰਿਸ਼ਤਿਆਂ ਦੇ ਵਿੱਚ ਜੋ ਇੱਕ ਖਾਲੀਪਣ ਹੈ, ਰਿਸ਼ਤਿਆਂ ਦੇ ਵਿੱਚ ਜੋ ਇੱਕ ਪਿਆਰ ਨਹੀਂ ਹੁੰਦਾ, ਜਿੰਨਾ ਰਿਸ਼ਤਿਆਂ 'ਚ ਵਿਸ਼ਵਾਸ ਨਹੀਂ ਹੁੰਦਾ, ਉਹਨਾਂ ਰਿਸ਼ਤਿਆਂ ਦਾ ਅੰਤ ਕੀ ਹੁੰਦਾ ਹੈ, ਉਸ ਨੂੰ ਪ੍ਰਗਟ ਕਰਦੀ ਹੈ। 24 ਸਾਲ ਦੀ MA ਪਾਸ ਲੜਕੀ ਹਰਜੀਤ ਦੇ ਵਿਆਹ ਦਾ ਦਿਨ ਹੈ। ਵਿਆਹ ਵਾਲੇ ਦਿਨ ਹਰਜੀਤ ਵਿਆਹ ਤੋਂ ਇਨਕਾਰ ਕਰ ਦਿੰਦੀ ਹੈ ਤੇ ਜ਼ਹਿਰ ਪੀਣ ਦਾ ਯਤਨ ਕਰਦੀ ਹੈ। ਉਸ ਦਾ ਮੰਨਣਾ ਹੈ ਕਿ ਉਸ ਦਾ ਲਾੜਾ, ਜੋ ਪ੍ਰੋਫੈਸਰ ਲਾੜਾ, ਉਸ ਨੂੰ ਪਸੰਦ ਦਾ ਨਹੀਂ ਹੈ। ਹਰਜੀਤ ਦਾ ਪਿਤਾ ਉਸਦੇ ਬਚਪਨ ਵਿੱਚ ਹੀ ਗੁਜ਼ਰ ਚੁੱਕਾ ਸੀ। ਉਹ ਤੇ ਉਸਦੀ ਮਾਂ ਹਰਜੀਤ ਦੇ ਚਾਚੇ ਗੁਰਭਗਤ ਸਿੰਘ ਦੇ ਆਸਰੇ ਜ਼ਿੰਦਗੀ ਬਿਤਾਉਂਦੀਆਂ ਹਨ। ਉਹ ਆਪਣੇ ਚਾਚੇ ਤੇ ਗਿਲਾ ਕਰਦੀ ਹੈ ਕਿ ਉਸਨੇ ਉਸਦੀ ਮਾਂ ਤੇ ਉਸ ਨੂੰ ਪਿਆਰ ਤੋਂ ਵੰਚਿਤ ਕਰਕੇ ਯਤੀਮ ਵਾਂਗ ਰੱਖਿਆ। ਹੁਣ ਕਹਾਣੀ ਕੀ ਹੈ ਇਸ ਇਕਾਂਗੀ ਦੀ? ਇਸ ਵਿੱਚ ਜੋ ਹਰਜੀਤ ਪਾਤਰ ਹੈ, ਉਸਦੇ ਪਿਤਾ ਦੀ ਮੌਤ ਹੋ ਚੁੱਕੀ ਹੈ। ਉਹ ਤੇ ਉਸਦੀ ਮਾਂ ਦੋਨੋਂ ਹੀ ਸਾਰੀ ਉਮਰ ਆਪਣੇ ਉਸ ਚਾਚੇ ਗੁਰਭਗਤ ਸਿੰਘ ਦੇ ਆਸਰੇ ਤੇ ਕੱਟਦੀਆਂ ਹਨ। ਤੇ ਵਿਆਹ ਵਾਲੇ ਦਿਨ ਹਰਜੀਤ ਨੂੰ ਇੰਜ ਲੱਗਦਾ ਹੈ ਕਿ ਉਸਦੇ ਜਿਹੜਾ ਲੜਕਾ ਉਸਨੂੰ ਵਿਆਹੁਣ ਵਾਸਤੇ ਆਇਆ ਹੈ, ਉਹ ਉਸਦੇ ਪਸੰਦ ਦਾ ਲੜਕਾ ਨਹੀਂ ਹੈ, ਕਿਉਂਕਿ ਉਸਦੇ ਮਾਮੇ ਚਾਚੇ ਨੇ ਉਸਨੂੰ ਦੱਸਿਆ ਨਹੀਂ ਕਿ ਉਸਦਾ ਵਿਆਹ ਕਿਸ ਦੇ ਨਾਲ ਹੋ ਰਿਹਾ ਹੈ। ਤੇ ਉਹ ਕਹਿੰਦੀ ਹੈ, 100 ਦਾਰੂ ਤੇ ਇੱਕ ਘਿਓ, 100 ਚਾਚਾ ਤੇ ਇੱਕ ਪਿਓ।
ਜਦ ਉਸ ਨੂੰ ਪਤਾ ਚੱਲਦਾ ਕਿ ਉਸਦੇ ਚਾਚੇ ਦੁਆਰਾ ਉਸ ਵਾਸਤੇ ਚੁਣਿਆ ਗਿਆ ਵਰ ਉਸ ਦੀ ਪਸੰਦ ਦਾ ਪ੍ਰੋਫੈਸਰ ਗੁਰਦੀਪ ਸਿੰਘ। ਤਾਂ ਥੋੜ੍ਹੀ ਦੇਰ ਬਾਅਦ ਨਾ ਇਸ ਇਕਾਂਗੀ 'ਚ ਆਪਾਂ ਦੇਖਦੇ ਹਾਂ, ਪਹਿਲਾਂ ਤਾਂ ਇਸ ਇਕਾਂਗੀ ਦੇ ਵਿੱਚ ਆਪਸ ਦੇ ਵਿੱਚ ਦੋਵਾਂ ਧਿਰਾਂ ਦੀ ਇੱਕ ਦੂਜੇ ਪ੍ਰਤੀ ਅਵਿਸ਼ਵਾਸ, ਬੇਵਿਸ਼ਵਾਸੀ ਪ੍ਰਗਟ ਹੁੰਦੀ ਹੈ। ਚਾਚਾ ਜਿਹੜਾ ਗੁਰਭਗਤ ਸਿੰਘ ਆ, ਉਹ ਇਸ ਕਰਕੇ ਆਪਣੀ ਭਤੀਜੀ ਨੂੰ ਨਹੀਂ ਦੱਸਦਾ ਕਿ ਉਸਦਾ ਵਿਆਹ ਕਿਸ ਲੜਕੇ ਨਾਲ ਹੋ ਰਿਹਾ, ਕਿਉਂਕਿ ਉਹ ਵੇਖਣਾ ਚਾਹੁੰਦਾ ਕਿ ਉਸਦੀ ਭਤੀਜੀ ਉਸਦੀ ਕਿੰਨੀ ਕੁ ਇੱਜ਼ਤ ਰੱਖਦੀ ਹੈ, ਕਿੰਨੀ ਕੁ ਉਸਦੇ ਰਿਸ਼ਤੇ ਨੂੰ ਦੀ ਲਾਜ ਰੱਖਦੀ ਹੈ। ਪਰ ਭਤੀਜੀ ਹਰਜੀਤ ਨੂੰ ਅੰਦਰ ਗੁੱਸਾ ਹੈ ਕਿ ਉਸਦੇ ਚਾਚੇ ਨੇ ਉਸਨੂੰ ਪੁੱਛਿਆ ਕਿਉਂ ਨਹੀਂ ਉਸਦਾ ਵਿਆਹ ਕਰਨ ਲਈ। ਤਾਂ ਇਸ ਤਰ੍ਹਾਂ ਦੋਹਾਂ ਦਾ ਆਪਸ ਵਿੱਚ ਇੱਕ ਕਹਿ ਲਓ ਕਿ ਇੱਕੋ ਹੀ ਵਿਸ਼ਾ ਲੈ ਕੇ ਨਾਟਕ ਇਕਾਂਗੀਕਾਰ ਨੇ ਇਕਾਂਗੀ ਲਿਖਿਆ ਕਿ ਦੋਨਾਂ ਦਾ ਹੀ ਆਪਸ ਦੇ ਵਿੱਚ ਇਸ ਗੱਲ ਤੇ ਜਿਹੜੀ ਹੈ ਖੁੱਲ੍ਹ ਕੇ ਗੱਲ ਨਹੀਂ ਹੁੰਦੀ, ਤੇ ਜਿਹੜੀ ਹਰਜੀਤ ਹੈ ਉਹ ਜ਼ਹਿਰ ਖਾਣ ਦੀ ਕੋਸ਼ਿਸ਼ ਕਰਦੀ ਹੈ ਤੇ ਉਹਨੂੰ ਬਚਾ ਲਿਆ ਜਾਂਦਾ ਹੈ, ਤੇ ਚਾਚਾ ਗੁਰਭਗਤ ਇਸ ਸਦਮੇ ਨਾਲ ਹਾਰਟ ਅਟੈਕ ਉਸਨੂੰ ਹੋ ਜਾਂਦਾ ਕਿ ਉਸਦੀ ਭਤੀਜੀ ਨੇ ਉਸਦੀ ਲਾਜ ਨਹੀਂ ਰੱਖੀ ਤੇ ਵਿਆਹ ਵਾਲੇ ਦਿਨ ਉਸਨੇ ਇਸ ਤਰ੍ਹਾਂ ਦਾ ਬੁਰਾ ਵਿਹਾਰ ਕੀਤਾ ਹੈ, ਜਿਸ ਦੇ ਨਾਲ ਸਮੁੱਚੇ ਜਿਹੜੇ ਰਿਸ਼ਤੇਦਾਰੀਆਂ ਦੇ ਲੋਕਾਚਾਰੀ ਆ ਉਹਦੇ ਵਿੱਚ ਉਸਦੀ ਬੇਇੱਜ਼ਤੀ ਹੋ ਗਈ ਹੈ, ਤੇ ਉਹ ਦਿਲ ਦੇ ਅਟੈਕ ਨਾਲ ਪਰਾਤ ਤੇ ਰੋਟੀ ਖਾਂਦੇ ਖਾਂਦੇ ਹੀ ਦੇਗ ਕੇ ਢੇਰ ਹੋ ਜਾਂਦਾ ਹੈ ਤੇ ਉਸਦੀ ਮੌਤ ਹੋ ਜਾਂਦੀ ਹੈ। ਤੇ ਇਸ ਇਕਾਂਗੀ ਦਾ ਵਿਸ਼ਾ ਜੋ ਹੈ, ਜੇ ਅਸੀਂ ਗੱਲ ਕਰੀਏ ਤਾਂ ਉਹ ਨਵੀਂ ਪੀੜ੍ਹੀ ਦੁਆਰਾ ਪਿਛਲੀ ਪੀੜ੍ਹੀ ਤੇ ਵਿਸ਼ਵਾਸ ਨਾ ਕਰਨ ਨਾਲ ਸੰਬੰਧਿਤ ਹੈ। ਚਾਚੇ ਦੁਆਰਾ ਇਹ ਕਹਿਣਾ ਕਿ ਉਸਨੇ ਹਰਜੀਤ ਤੇ ਪ੍ਰੋਫੈਸਰ ਲਾੜੇ ਸੰਬੰਧੀ ਓਹਲਾ ਤਾਂ ਰੱਖਿਆ ਹੈ ਤਾਂ ਜੋ ਉਸਨੂੰ ਹੈਰਾਨੀ ਭਰੀ ਖੁਸ਼ੀ ਦੇ ਸਕੇ, ਤੇ ਮੁੰਡੇ ਦਾ ਨਾਮ ਅਖੀਰ ਤੱਕ ਗੁਪਤ ਰੱਖਣਾ ਬਹੁਤ ਅਸੁਭਾਵਿਕ ਹੈ। ਚਾਚੇ ਦੁਆਰਾ ਓਹਲਾ ਰੱਖਣਾ ਕਿ ਉਹ ਪਰਖ ਸਕੇ ਕਿ ਉਸਦੀ ਭਤੀਜੀ ਉਸਦੀ ਇੱਜ਼ਤ ਦਾ ਕਿੰਨਾ ਕੁ ਖਿਆਲ ਰੱਖਦੀ ਹੈ, ਮੰਨਣ ਵਿੱਚ ਨਹੀਂ ਆਉਂਦਾ। ਹੁਣ ਬੇਟਾ, ਕਿਉਂਕਿ 20 ਨੰਬਰ ਦਾ ਪ੍ਰਸ਼ਨ ਹੈ ਤੇ ਤੁਹਾਨੂੰ ਸਾਰੀ ਸਟੋਰੀ ਲਿਖਣੀ ਪੈਣੀ ਹੈ, ਤਾਂ ਪਹਿਲਾਂ ਸਾਰੀ ਸਟੋਰੀ ਕਿ ਇਸ ਇਕਾਂਗੀ 'ਚ ਹੁੰਦਾ ਕੀ ਹੈ, ਡਾਇਲਾਗ ਵੀ ਕਿਤੇ ਕਿਤੇ ਨੋਟ ਕਰਨੇ ਪੈ ਸਕਦੇ ਆ, ਤੇ ਉਸ ਤੋਂ ਬਾਅਦ ਜੋ ਆ ਕੁਝ ਥਾਟਸ ਨੇ ਕਿ ਉਹਨਾਂ ਫਿਰ ਉਹਨਾਂ ਨੂੰ ਤੁਸੀਂ ਪੇਸ਼ ਕਰਨਾ। ਇਸ ਤੋਂ ਇਲਾਵਾ ਇਸ ਇਕਾਂਗੀ 'ਚ ਇਹ ਵੇਖਣ ਲਈ ਕਿ ਮੇਰੀ ਬੱਚੀ ਆਪਣੇ ਪਿਤਾ ਦੀ ਲਾਜ ਰੱਖਦੀ ਹੈ ਕਿ ਨਹੀਂ, ਜੇ ਉਹ ਮੇਰੀ ਬੱਚੀ ਹੁੰਦੀ ਤੇ ਅੱਜ ਲੋਕਾਂ ਅੱਗੇ ਮੇਰੀ ਧੌਣ ਨਹੀਂ ਨਾ ਨਵਾਉਂਦੀ, ਸਾਨੂੰ ਸਾਰਿਆਂ ਅੱਗੇ ਜ਼ਲੀਲ ਨਾ ਕਰਦੀ। ਹੁਣ ਇੱਕ ਚਾਚੇ ਵੱਲੋਂ ਆਪਣੀ ਭਤੀਜੀ ਬਾਰੇ ਇਹ ਡਾਇਲਾਗ ਹੈ, ਜਿੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਬੜੀ ਅਸੁਭਾਵਿਕ ਗੱਲ ਜਾਪਦੀ ਹੈ ਕਿ ਕੋਈ ਚਾਚਾ ਜਾਂ ਕੋਈ ਪਿਤਾ ਇਹ ਪਰਖਣ ਲਈ ਕਿ ਉਸਦੀ ਇੱਕ ਲੜਕੀ ਜਾਂ ਉਸਦੀ ਭਤੀਜੀ ਉਸਦੀ ਕਿੰਨੀ ਲਾਜ ਰੱਖਦੀ ਹੈ, ਉਸਨੂੰ ਦੱਸੇ ਹੀ ਨਾ ਕਿ ਉਸਦਾ ਵਿਆਹ ਕਿਸ ਨਾਲ ਹੋ ਰਿਹਾ, ਜਾਂ ਵਿਆਹ ਵਾਲੇ ਦਿਨ ਕੁੜੀ ਨੂੰ ਇਹ ਥਾਟ ਆ ਰਿਹਾ ਹੈ ਕਿ ਜਿਸ ਲੜਕੇ ਨਾਲ ਵਿਆਹ ਹੋ ਰਿਹਾ ਉਸਦਾ ਪਸੰਦ ਦਾ ਹੈ ਕਿ ਨਹੀਂ, ਬੜਾ ਨਾ ਮੰਨਣ ਯੋਗ ਹੈ। ਭਾਵ ਇਸ ਇਕਾਂਗੀ ਨੂੰ ਅਸੀਂ ਇਸ ਤਰ੍ਹਾਂ ਕ੍ਰਿਟੀਸਾਈਜ਼ ਕਰ ਸਕਦੇ ਹਾਂ ਕਿ ਇਹਦੇ ਵਿੱਚ ਕੁਝ ਗੱਲਾਂ ਬਹੁਤ ਅਸੁਭਾਵਿਕ ਹੈ। ਤੇ kach da gazra ਆਪਸੀ ਰਿਸ਼ਤਿਆਂ ਦੇ ਟੁੱਟਣ ਦਾ ਪ੍ਰਤੀਕ। ਜਦ ਹਰਜੀਤ ਦਾ ਦਿਲ ਚਾਚੇ ਦੁਆਰਾ ਰੱਖੇ ਓਹਲੇ ਕਾਰਨ ਟੁੱਟ ਜਾਂਦਾ ਹੈ ਤੇ ਉਹ ਮਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਚਾਚੇ ਦਾ ਦਿਲ ਆਪਣੀ ਭਤੀਜੀ ਦੀ ਅਕਿਰਤਘਣਤਾ ਤੋਂ ਟੁੱਟ ਜਾਂਦਾ ਹੈ। ਅਕਿਰਤਘਣਤਾ ਸਮਝਦੇ, ਵਿਸ਼ਵਾਸ ਨਾ ਕਰਨਾ।
ਜਾਂ ਕਿਸੇ ਦੀ ਨੇਕੀ ਨਾ ਜਾਣਨਾ। ਗੁਰਭਗਤ ਸਿੰਘ ਆਪਣੀ ਭਤੀਜੀ ਤੋਂ ਨਿਰਾਸ਼ ਹੋ ਜਾਂਦਾ ਹੈ ਤੇ ਸਦਮੇ ਨਾਲ ਮਰ ਜਾਂਦਾ ਹੈ। ਕੱਚ ਦੇ ਗਜਰੇ ਵਾਂਗ ਰਿਸ਼ਤਿਆਂ ਵਿੱਚੋਂ ਵਿਸ਼ਵਾਸ ਦਾ ਟੁੱਟਣਾ ਇਸ ਇਕਾਂਗੀ ਦਾ ਮੁੱਖ ਵਿਸ਼ਾ ਹੈ। ਹਰਜੀਤ ਦੇ ਪਿਤਾ ਦੀ ਜਦੋਂ ਮੌਤ ਹੋਈ ਤੇ ਉਦੋਂ ਕੇਵਲ 2 ਸਾਲਾਂ ਦੀ ਸੀ। ਉਹਨੂੰ ਇੰਨਾ ਕਿਵੇਂ ਯਾਦ ਰਹਿ ਸਕਦਾ ਹੈ ਕਿ ਪਿਤਾ ਦਾ ਪਿਆਰ ਕਿਵੇਂ ਦਾ ਸੀ? ਉਹ ਬਾਰ-ਬਾਰ ਕਹਿੰਦੀ ਹੈ ਨਾ, ਜਦੋਂ ਪਿਤਾ ਹੁੰਦਾ ਤੇ ਏਦਾਂ ਨਾ ਹੁੰਦਾ ਮੇਰੇ, ਪਰ 2 ਸਾਲ ਦਾ ਬੱਚਾ ਆਪਣੇ ਪਿਤਾ ਨੂੰ ਯਾਦ ਨਹੀਂ ਰੱਖ ਸਕਦਾ। ਆਪਣੇ ਚਾਚੇ ਨੂੰ ਆਪਣੇ ਪਿਤਾ ਤੋਂ ਘੱਟ ਸਮਝਣਾ ਤੇ ਫਿਰ ਉਸ ਤੋਂ ਨਿਰਾਸ਼ ਹੋਣਾ ਅਸੁਭਾਵਿਕ ਹੈ ਅਤੇ ਪਾਠਕਾਂ ਨੂੰ ਮੰਨਣਯੋਗ ਨਹੀਂ ਜਾਪਦਾ। ਭਾਵ ਇਸ ਇਕਾਂਗੀ ਦੇ ਵਿੱਚ ਇਹ ਗੱਲ ਬੜੀ ਹੀ ਨਾ ਮੰਨਣਯੋਗ ਹੈ ਕਿ ਇੱਕ 2 ਸਾਲ ਦੇ ਬੱਚੇ ਨੂੰ ਜਦੋਂ ਬਾਅਦ ਵਿੱਚ ਉਹ ਵੱਡੀ ਹੁੰਦੀ ਹੈ ਤੇ ਉਹ ਇਹ ਸੋਚਦੀ ਹੋਵੇ ਕਿ ਉਹਦਾ ਪਿਤਾ ਮਰ ਗਿਆ ਹੈ ਤੇ ਹੁਣ ਉਹਦਾ ਮਨ ਦੇ ਵਿੱਚ ਉਹਨੂੰ ਯਾਦ ਕਰਨਾ ਇਹ ਠੀਕ ਨਹੀਂ ਹੈ। ਉਸਦੇ ਚਾਚੇ ਨੇ ਉਸਨੂੰ ਬਹੁਤ ਪੜ੍ਹਾਇਆ ਲਿਖਾਇਆ ਤੇ ਉਸਨੂੰ ਹੋਸਟਲ ਦੇ ਵਿੱਚ ਚੰਗੀ ਸਿੱਖਿਆ ਦਿੱਤੀ, ਪਰ ਉਹ ਸਾਰਾ ਕੁਝ ਇੱਕ ਪਾਸੇ ਨਜ਼ਰਅੰਦਾਜ਼ ਕਰਕੇ ਉਹ ਇਸ ਤਰ੍ਹਾਂ ਦਾ ਵਿਵਹਾਰ ਕਰਦੀ ਹੈ। ਆਧੁਨਿਕ ਇਕਾਂਗੀ ਪੁਸਤਕ ਦੇ ਸੰਪਾਦਕਾਂ ਅਨੁਸਾਰ ਹਰਜੀਤ ਇੱਕ ਪਖੰਡਣ ਹੈ ਜਾਂ ਦੁਖਾਂਤ ਬੇਸਮਝਾ ਤੇ ਬੇਲੋੜਾ, ਜਾਂ ਇਹ ਦੁਖਾਂਤ ਬੇਸਮਝੀ ਦਾ ਬੇਲੋੜਾ ਹੈ। ਹਰਜੀਤ ਨੂੰ ਨਵੀਂ ਪੀੜ੍ਹੀ ਦੀ ਆਪ ਹੁਦਰੀ ਲੜਕੀ ਮੰਨਿਆ ਗਿਆ ਹੈ, ਜੋ ਮਾਪਿਆਂ ਦੀ ਇੱਜ਼ਤ ਜਾਂ ਲੋਕਾਚਾਰ ਦਾ ਬਿਲਕੁਲ ਧਿਆਨ ਨਹੀਂ ਰੱਖਦੀ। ਉਹ ਇੰਨੀ ਸਵਾਰਥੀ ਹੈ ਕਿ ਵਿਆਹ ਵਾਲੇ ਦਿਨ ਆਪਣੀ ਪਸੰਦ ਦਾ ਵਰ ਨਾ ਮਿਲਣ ਤੇ ਆਤਮ ਹੱਤਿਆ ਲਈ ਤਿਆਰ ਹੋ ਜਾਂਦੀ। ਹਰਜੀਤ ਦੀ ਮਾਂ, ਚਾਚੀ, ਗੁਆਂਢਣ, ਕੁੜੀਆਂ ਆਦਿ ਸਭ ਸਹਾਇਕ ਪਾਤਰ ਹਨ। ਮੁੱਖ ਪਾਤਰ ਹਰਜੀਤ ਅਤੇ ਉਸ ਦਾ ਚਾਚਾ ਗੁਰਭਗਤ ਸਿੰਘ ਹਨ। Kapoor singh ghuman ਨੇ ਇਸ ਇਕਾਂਗੀ ਰਾਹੀਂ ਜੁੱਤੀਆਂ ਦਾ ਜੋੜਾ ਇਕਾਂਗੀ ਵਾਂਗ ਇੱਕ ਰਾਜ਼ ਦੀ ਗੱਲ, ਇੱਕ ਭੇਦ ਦੀ ਗੱਲ ਗੁਪਤ ਰੱਖਣ ਦੀ ਜੁਗਤ ਨੂੰ ਕਥਾ ਵਿੱਚ ਪ੍ਰਯੋਗ ਕੀਤਾ ਹੈ ਤੇ ਵਿਆਹ ਵਾਲੇ ਮੁੰਡੇ ਦਾ ਵੀ ਇਸ ਯੋਜਨਾ ਵਿੱਚ ਸ਼ਾਮਲ ਹੋ ਕੇ ਇਸ ਦਾ ਹਿੱਸਾ ਬਣਨਾ ਬੜਾ ਅਸੁਭਾਵਿਕ ਹੈ। ਮਤਲਬ ਇਕਾਂਗੀਕਾਰ ਇਹ ਦੱਸਦਾ ਕਿ ਜਿਹੜਾ ਵਿਆਹਣ ਆਇਆ ਮੁੰਡਾ ਵਾ, ਉਹ ਵੀ ਗੁਰਭਗਤ ਸਿੰਘ ਦੇ ਨਾਲ ਮਿਲਿਆ ਹੋਇਆ। ਭਾਵ ਉਹ ਵੀ ਇਹ ਨਹੀਂ ਸ਼ੋਅ ਕਰਨਾ ਚਾਹੁੰਦਾ ਕਿ ਹਰਜੀਤ ਨੂੰ ਜਾਂ ਆਪਣੀ ਪ੍ਰੇਮਿਕਾ ਨੂੰ ਕਿ ਉਹ ਉਸਦਾ ਪ੍ਰੇਮੀ ਹੈ। ਉਹ ਵੀ ਅਜਨਬੀ ਬਣ ਕੇ ਵਿਆਹੁਣ ਆਉਂਦਾ ਹੈ ਤਾਂ ਜੋ ਚਾਚੇ ਗੁਰਭਗਤ ਸਿੰਘ ਦੀ ਯੋਜਨਾ 'ਚ ਸ਼ਾਮਲ ਹੋ ਸਕੇ। ਸਮੁੱਚੇ ਤੌਰ ਤੇ ਇਕਾਂਗੀ ਨਵੀਂ ਤੇ ਪੁਰਾਣੀ ਪੀੜ੍ਹੀ ਦੇ ਵਿਚਾਰਾਂ ਦਾ ਟਕਰਾਓ ਪੇਸ਼ ਕਰਦਾ ਹੈ। ਨਵੇਂ ਯੁੱਗ ਵਿੱਚ ਆਪਣੇ ਆਪ ਨੂੰ ਵੱਡਿਆਂ ਜਾਂ ਬਜ਼ੁਰਗਾਂ ਤੋਂ ਸਿਆਣਾ ਦੱਸ ਕੇ ਉਹਨਾਂ ਉੱਪਰ ਵਿਸ਼ਵਾਸ ਨਾ ਕਰਨਾ ਇਸ ਇਕਾਂਗੀ ਦਾ ਮੁੱਖ ਵਿਸ਼ਾ ਹੈ। ਗਜਰੇ ਦਾ ਟੁੱਟਣਾ ਰਿਸ਼ਤਿਆਂ ਦੇ ਟੁੱਟਣ ਦਾ ਪ੍ਰਤੀਕ ਹੈ ਤੇ kach da gazra ਦਾ ਮਤਲਬ ਹੈ ਕਿ ਜਿਸ ਤਰ੍ਹਾਂ ਰਿਸ਼ਤੇ ਜਿਹੜੇ ਹਨ ਉਹ ਟੁੱਟਣ ਲੱਗਿਆਂ, ਕੱਚ ਦਾ ਗਜਰਾ ਟੁੱਟਣ ਲੱਗਿਆਂ ਵਕਤ ਨਹੀਂ ਲੱਗਦਾ, ਉਸ ਤਰ੍ਹਾਂ ਰਿਸ਼ਤੇ ਟੁੱਟਣ ਲੱਗਿਆਂ ਵੀ ਵਕਤ ਨਹੀਂ ਲੱਗਦਾ, ਜੇਕਰ ਅਸੀਂ ਇੱਕ ਦੂਜੇ ਉੱਪਰ ਵਿਸ਼ਵਾਸ ਨਹੀਂ ਕਰਦੇ। ਤਾਂ ਇਹ ਕਹਾਣੀ ਇੱਕ ਘਰੇਲੂ ਜੀਵਨ ਦੇ ਵਿੱਚੋਂ ਇੱਕ ਘਟਨਾ ਲਈ ਹੈ, ਜਿਸ ਦੇ ਵਿੱਚ ਧੀ ਵਾਸਤੇ ਜਾਂ ਭਤੀਜੀ ਵਾਸਤੇ ਚਾਚੇ ਵੱਲੋਂ ਵਰ ਲੱਭਿਆ ਗਿਆ, ਪਰ ਭਤੀਜੀ ਤੋਂ ਓਹਲਾ ਰੱਖਿਆ ਗਿਆ ਕਿ ਉਹੀ ਵਰ ਹੈਗਾ ਜੋ ਉਹ ਚਾਹੁੰਦੀ ਸੀ। ਤੇ ਚਾਚਾ ਇਹ ਵੇਖਣਾ ਚਾਹੁੰਦਾ ਕਿ ਉਸਦੀ ਭਤੀਜੀ ਉਸਦਾ ਕਿੰਨਾ ਧਿਆਨ ਰੱਖਦੀ ਹੈ, ਵੀ ਉਸਦੇ ਲੱਭੇ ਹੋਏ ਵਰ ਨਾਲ ਵਿਆਹ ਕਰਦੀ ਹੈ ਜਾਂ ਨਹੀਂ। ਤੇ ਜਦੋਂ ਭਤੀਜੀ ਇਸ ਤੋਂ ਵਿਆਹ ਵਾਲੇ ਦਿਨ ਇਨਕਾਰ ਕਰ ਦਿੰਦੀ ਹੈ ਤੇ ਚਾਚੇ ਦੇ ਮਨ ਤੇ ਇੰਨਾ ਸਦਮਾ ਲੱਗਦਾ ਹੈ ਕਿ ਉਸਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤਰ੍ਹਾਂ ਇਹ ਜਿਹੜਾ ਇਕਾਂਗੀ ਹੈ, ਇਹ ਬਿਲਕੁਲ ਥੋੜ੍ਹੀ ਕਹਾਣੀ ਜਿਹੜੀ ਹੈ, ਕਈ ਗੱਲਾਂ ਤੇ ਸਮਝ ਹੀ ਲੱਗਦਾ ਹੈ ਕਿ ਮੰਨਣਯੋਗ ਨਹੀਂ ਹੈ, ਪਰ ਸਮੁੱਚੇ ਤੌਰ ਤੇ ਲੇਖਕ ਨੇ ਨਵੀਂ ਤੇ ਪੁਰਾਣੀ ਪੀੜ੍ਹੀ ਦੇ ਆਪਸੀ ਵਿਚਾਰਧਾਰਕ ਟਕਰਾਓ ਨੂੰ ਪੇਸ਼ ਕੀਤਾ ਹੈ। ਹਰਫ਼ ਪੰਜਾਬੀ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।